ਸਾਹਮਣੇ ਦੇਖਿਓ ਜੀ, ਸਾਹਮਣੇ ਦੇਖਿਓ ਜੀ। ਵੇਟ ਕਰੋ ਜੀ।
ਇਸ ਸਕੂਲ ਤੋਂ ਉਪਜੀਆਂ ਹੋਈਆਂ ਆਪਣੀ ਵਿੱਦਿਆ ਦੇ ਚਾਨਣ ਨਾਲ ਪੂਰੇ ਸਮਾਜ ਨੂੰ, ਪੂਰੇ ਸੰਸਾਰ ਨੂੰ ਰੁਸ਼ਨਾ ਰਹੀਆਂ ਸ਼ਖਸੀਅਤਾਂ ਔਰ ਵਾ ਦੂਰੋਂ ਨੇੜੋਂ ਚੱਲ ਕੇ ਮਹਿਮਾਨ, ਪਿੰਡ ਨਿਵਾਸੀ ਔਰ ਵੱਖ-ਵੱਖ ਪੋਸਟਾਂ ਤੇ ਰਹੇ ਆਫੀਸਰ ਸਹਿਬਾਨ, ਆਪ ਸਭ ਨੂੰ ਇਸ ਸ਼ਤਾਬਦੀ ਸਮਾਰੋਹ ਤੇ ਇਸ ਸਕੂਲ ਵਿੱਚ ਪਹੁੰਚਣ ਤੇ ਜੀਓ ਆਇਆਂ।
ਸਭ ਤੋਂ ਪਹਿਲਾਂ ਹਾਰਟੀਕਲਚਰ ਗਰੁੱਪ ਦੇ ਵਿਦਿਆਰਥੀ ਮਨਦੀਪ ਕੌਰ ਨੇ ਨੱਬੇ ਪੁਆਇੰਟ ਚਾਰ ਪਰਸੈਂਟ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਆਰਟਸ ਗਰੁੱਪ ਵਿੱਚੋਂ ਅਮਨਦੀਪ ਕੌਰ ਪਚਾਸੀ ਪੁਆਇੰਟ ਛੇ ਪ੍ਰਤੀਸ਼ਤ ਅੰਕ ਪ੍ਰਾਪਤ ਕਰਕੇ ਪਹਿਲਾ ਸਥਾਨ ਅਤੇ ਸਾਇੰਸ ਗਰੁੱਪ ਵਿੱਚੋਂ ਜੈਸਮੀਨ ਕੌਰ ਨੇ ਪਚਾਸੀ ਪੁਆਇੰਟ ਦੋ ਪਰਸੈਂਟ ਅੰਕ ਪ੍ਰਾਪਤ ਕਰਕੇ ਪਹਿਲਾ, ਪਝੱਤਰ ਪਰਸੈਂਟ ਵਿਦਿਆਰਥੀਆਂ ਨੇ ਫਸਟ ਡਿਵੀਜ਼ਨ ਪ੍ਰਾਪਤ ਕਰਕੇ ਸਕੂਲ ਦਾ ਮਾਣ ਵਧਾਇਆ। ਸਾਡੇ ਸਕੂਲ ਦੇ ਬਲਾਕ ਪੱਧਰੀ ਵਿਗਿਆਨ ਪ੍ਰਦਰਸ਼ਨੀ ਵਿੱਚ ਤਰਸੇਮ ਸਿੰਘ ਦੇ ਵਿੱਚ ਆਕਾਸ਼ਦੀਪ ਸਿੰਘ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਇੰਸਟਰੂਮੈਂਟਲ ਸੰਗੀਤ ਵਿੱਚ ਹਿਮਾਂਸ਼ੂ ਨੇ ਦੂਜਾ ਸਥਾਨ, ਟੈਲਿੰਗ ਦੇ ਵਿੱਚ ਅਰਮਾਨ ਸਿੰਘ ਨੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ। ਅੱਗੇ ਬਲਾਕ ਲੈਵਲ ਗਾਈਡੈਂਸ ਗਤੀਵਿਧੀਆਂ ਦੇ ਤਹਿਤ ਕਰਵਾਏ ਗਏ ਬਲਾਕ ਪੱਧਰੀ ਪ੍ਰਤਿਭਾ ਖੋਜ ਮੁਕਾਬਲਿਆਂ ਵਿੱਚੋਂ ਕਵਿਤਾ ਦੇ ਮੁਕਾਬਲਿਆਂ ਵਿੱਚੋਂ ਜਸਕੀਰਤਨ ਕੌਰ ਔਰ ਪ੍ਰਭਜੀਤ ਪ੍ਰਭਜੋਤ ਕੌਰ ਨੇ ਦੂਸਰਾ ਸਥਾਨ ਪ੍ਰਾਪਤ ਕੀਤਾ, ਤੀਜਾ ਸਥਾਨ ਪ੍ਰਾਪਤ ਕੀਤਾ। ਇਸ ਤੋਂ ਅੱਗੇ ਗੱਲ ਕਰਦੇ ਹਾਂ ਜੀ ਖੇਡਾਂ ਦੀ। ਸਕੂਲ ਦੇ ਅੰਡਰ ਸਤਾਰਾਂ ਲੜਕੀ ਨੇ ਗੋਲਡ ਮੈਡਲ ਪ੍ਰਾਪਤ ਕੀਤਾ। ਇਸ ਮੁਕਾਬਲੇ ਵਿੱਚ ਪਰਮਜੀਤ ਕੌਰ ਅਤੇ ਗੁਰਸਿਮਰਨ ਕੌਰ ਵਿਦਿਆਰਥੀਆਂ ਨੇ ਭਾਗ ਲਿਆ।
ਸਰਕਲ ਕਬੱਡੀ ਦੇ ਅੰਡਰ ਚਾਰ ਜ਼ਿਲ੍ਹਾ ਪੱਧਰ ਤੇ ਗੋਲਡ ਮੈਡਲ ਪ੍ਰਾਪਤ ਕੀਤਾ। ਇਹਨਾਂ ਮੁਕਾਬਲਿਆਂ ਵਿੱਚ ਸਕੂਲ ਦੇ ਵਿਦਿਆਰਥੀ ਰਵੀ ਸਿੰਘ, ਸ਼ਨੀ ਸਿੰਘ, ਹਨੂਮਾਨ ਯੋਧਾ ਅਤੇ ਗੁਰਦੀਆਂ ਪ੍ਰਾਪਤੀਆਂ ਤੋਂ ਇਲਾਵਾ ਸਾਡੇ ਹਾਰਟੀਕਲਚਰ ਵਿਭਾਗ ਦੇ ਵਿਦਿਆਰਥੀਆਂ ਨੇ ਪੀਏਯੂ ਲੁਧਿਆਣਾ ਵਿਖੇ ਕੁਕਿੰਗ ਕੰਪੀਟੀਸ਼ਨ ਪ੍ਰਿੰਸੀਪਲ ਸਰਦਾਰ ਗੁਰਸੇਵਕ ਸਿੰਘ ਜੀ ਦੁਆਰਾ ਪੰਜਾਬ ਸਰਕਾਰ ਦੁਆਰਾ ਇੰਟਰਨੈਸ਼ਨਲ ਐਕਸਪੋਜ਼ਰ ਲਈ ਮੈਰਿਟ ਦੇ ਆਧਾਰ ਤੇ ਸਿੰਗਾਪੁਰ ਪ੍ਰਿੰਸੀਪਲ ਅਕੈਡਮੀ ਤੋਂ ਟ੍ਰੇਨਿੰਗ ਸਾਹਿਬ ਜੀ ਦੇ ਵਿਸ਼ੇਸ਼ ਯਤਨਾਂ ਸਦਕਾ ਸਕੂਲ ਵਿੱਚ ਬਹੁਤ ਹੀ ਆਧੁਨਿਕ ਸਹੂਲਤਾਂ ਨਾਲ ਲੈਸ computer lab N I I T foundation Delhi ਦੁਆਰਾ ਸਥਾਪਿਤ ਨਵੇਂ ਬਾਥਰੂਮ ਬਣਾਏ ਗਏ ਹਨ। ਇਸ ਤੋਂ ਇਲਾਵਾ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਸਾਰੀਆਂ ਜਮਾਤਾਂ ਦੇ ਕਮਰਿਆਂ ਵਿੱਚ ਕੋਟਾ ਸਟੋਨ ਲਗਾਇਆ ਗਿਆ ਹੈ। ਸਾਰੇ ਵਿਦਿਆਰਥੀਆਂ ਨੂੰ ਫ੍ਰੀ ਵਰਦੀਆਂ ਦੀਆਂ ਪੁਆਇੰਟ ਸਥਾਪਿਤ ਕੀਤੇ ਗਏ ਹਨ ਤੇ ਨਵੇਂ ਵਾਟਰ ਫਿਲਟਰ ਲਗਾਏ ਗਏ ਹਨ। ਉਪਰੋਕਤ ਤੋਂ ਇਲਾਵਾ ਸਕੂਲ ਵਿੱਚ ਸਮੇਂ-ਸਮੇਂ ਤੇ ਹੋਰ ਵੀ ਸਹਿ ਵਿੱਦਿਅਕ ਗਤੀਵਿਧੀਆਂ ਕਰਵਾਈਆਂ ਜਾਂਦੀਆਂ ਹਨ, ਜਿਸ ਵਿੱਚ ਸਾਡੇ ਵਿਦਿਆਰਥੀ ਉਤਸ਼ਾਹ ਨਾਲ ਭਾਗ ਲੈਂਦੇ ਹਨ ਅਤੇ ਵਿਦਿਆਰਥੀਆਂ ਦੀ ਭਲਾਈ ਵਾਸਤੇ ਵੱਖ-ਵੱਖ ਕਾਰਜ ਸਮੇਂ-ਸਮੇਂ ਤੇ ਨੇਪਰੇ ਚਾੜ੍ਹੇ ਜਾਂਦੇ ਹਨ। ਉਮੀਦ ਹੈ ਕਿ ਸਾਡਾ ਸਕੂਲ ਸਾਲਾਨਾ ਪ੍ਰਾਪਤੀਆਂ ਉਹ ਮੈਂ ਰਿਪੋਰਟ ਪੜ੍ਹਨ ਜਾ ਰਿਹਾ। ਉਮੀਦ ਹੈ ਕਿ ਤੁਸੀਂ ਧਿਆਨ ਨਾਲ ਸੁਣੋਗੇ।
ਮੈਂ ਅਧਿਆਪਕਾਂ ਨੂੰ ਇੱਕ ਵਿਸ਼ੇਸ਼ ਤੌਰ ਦੇ ਉੱਤੇ ਐਡਵਾਈਸ ਦੇਣੀ ਚਾਹਾਂਗਾ ਕਿ ਜੋ ਸਾਡੇ ਨੈਤਿਕ ਕਦਰਾਂ ਕੀਮਤਾਂ ਨੇ, ਇਸ ਵੇਲੇ ਬਹੁਤ ਨਿਘਾਰ ਵੱਲ ਜਾ ਚੁੱਕੀਆਂ ਨੇ। ਅਧਿਆਪਕਾਂ ਨੂੰ ਲੋੜ ਹੈ ਕਿ ਇਹਨਾਂ ਨੈਤਿਕ ਕਦਰਾਂ ਕੀਮਤਾਂ ਨੂੰ ਬਰਕਰਾਰ ਕਰਨ ਦੇ ਲਈ, ਬਹਾਲ ਕਰਨ ਦੇ ਲਈ, ਜੋ ਕਿਸੇ ਟਾਈਮ ਦੇ ਉੱਤੇ ਸਾਡੇ ਸਮਾਜ ਦੇ ਵਿੱਚ, ਸਾਡੇ ਸਕੂਲਾਂ ਦੇ ਵਿੱਚ ਹੋਇਆ ਕਰਦੀਆਂ ਸੀ। ਅਸੀਂ ਪੇ ਪੈਕੇਜ ਵਾਲੀਆਂ ਮਸ਼ੀਨਾਂ ਤਿਆਰ ਕਰ ਰਹੇ ਹਾਂ, ਅਸੀਂ ਹਿਊਮਨ ਬੀਇੰਗਸ ਨਹੀਂ ਤਿਆਰ ਕਰ ਰਹੇ, ਹਿਊਮਨ ਮਸ਼ੀਨਸ ਤਿਆਰ ਕਰ ਰਹੇ ਹਾਂ। ਸੋ ਅਧਿਆਪਕਾਂ ਨੂੰ ਜ਼ਰੂਰਤ ਹੈ ਕਿ ਹਰੇਕ ਪੀਰੀਅਡ ਦੇ ਵਿੱਚ, ਹਰੇਕ ਕਲਾਸ ਦੇ ਵਿੱਚ ਪੰਜ ਮਿੰਟ ਨੈਤਿਕ ਕਦਰਾਂ ਕੀਮਤਾਂ ਦੇ ਉੱਤੇ ਲਾਏ ਜਾਣ।
ਇਹ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੂੰ ਮੇਰੀ ਬੇਨਤੀ ਹੈ ਵੀ ਇੱਧਰ ਧਿਆਨ ਦਿਓ ਮਾੜਾ ਜਿਹਾ, ਫਤਿਹ ਜ਼ੋਰ ਨਾਲ ਬੁਲਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਬਹੁਤ ਖੁਸ਼ੀ ਹੋਈ ਅੱਜ ਸੌ ਸਾਲ ਆਪਾਂ ਇਸ ਸਕੂਲ ਦਾ ਮਨਾ ਰਹੇ ਹਾਂ। ਸਿੱਖਣ ਵਾਲੀ ਤਾਂ ਇਹ ਵੀ ਗੱਲ ਹੈ ਕਿ ਸਕੂਲ ਦੀ ਇੱਕ ਵੀ ਇੱਟ ਨਹੀਂ ਹਿੱਲੀ, ਵੇਖ ਲਓ ਅੰਗਰੇਜ਼ਾਂ ਵੇਲੇ ਦੀਆਂ ਲੱਗੀਆਂ ਔਰ ਦੋ ਤਿੰਨ ਹੜ੍ਹਾਂ ਦੇ ਪਾਣੀ ਵੀ ਇਹਦੇ ਵਿੱਚ ਦੀ ਲੰਘ ਗਏ। ਮੈਨੂੰ ਬਜ਼ੁਰਗਾਂ ਨੇ ਦੱਸਿਆ ਬੜੇ ਵਿਸਥਾਰ ਨਾਲ, ਭਾਵੇਂ ਹੁਣ ਇਸ ਦੁਨੀਆ 'ਚ ਨਹੀਂ ਰਹੇ। ਉਹ ਕਹਿੰਦੇ ਮੈਂ ਹੁਣ ਸਾਲ ਭੁੱਲ ਗਿਆ ਕਿਹੜੇ ਕਿਹੜੇ ਸਾਲ ਹੜ੍ਹ ਆਏ ਸੀ ਵੱਡੇ, ਔਰ ਬਾਰੀਆਂ ਦੇ ਵਿੱਚ ਦੀ ਵੀ ਪਾਣੀ ਲੰਘ ਗਿਆ ਸੀ, ਨਾ ਉੱਪਰ ਚੜ੍ਹ ਗਿਆ ਸੀ।
ਬਹੁਤ ਮਜ਼ਬੂਤ ਬਿਲਡਿੰਗ ਉਸ ਸਮੇਂ ਦੀ ਉੱਨੀ ਸੌ ਚੌਵੀ ਦੀ ਬਣੀ ਹੋਈ, ਜਿਹਦੇ ਵਿੱਚ ਅੱਜ ਵੀ ਵਿਦਿਆਰਥੀ ਪੜ੍ਹ ਕੇ ਆਪਦਾ ਜੀਵਨ ਸਫਲਾ ਕਰਨ ਜਾ ਰਹੇ ਆ। ਬਹੁਤ ਖੁਸ਼ੀ ਹੋਈ। ਮੈਂ ਸਾਧ ਸੰਗਤ ਜੀ ਦੇ ਨਾਲ ਵਿਚਾਰ ਜ਼ਰੂਰ ਇਸ ਗੱਲ ਦੇ ਸਾਂਝੇ ਕਰੂੰ ਵਿੱਦਿਆ ਦੇ ਸੰਬੰਧਿਤ ਕਿ ਜਿੱਥੇ ਮੈਂ ਉੱਨੀ ਸੌ ਪਚਾਸੀ ਦੇ ਵਿੱਚ ਇੱਥੋਂ ਦਸਵੀਂ ਕੀਤੀ ਸੀ ਔਰ ਮੇਰੇ ਵੱਡੇ ਭਾਈ ਸਾਹਿਬ ਜਿਹੜੇ ਚੀਫ ਇੰਜੀਨੀਅਰ ਰਿਟਾਇਰਡ ਹੋਏ, ਉਹਨਾਂ ਨੇ ਉੱਨੀ ਸੌ ਅੱਸੀ 'ਚ ਇੱਥੋਂ ਦਸਵੀਂ ਕੀਤੀ ਔਰ ਮੇਰੇ ਪਿਤਾ ਜੀ ਨੇ ਇੱਥੇ ਉੱਨੀ ਸੌ ਸਤਵੰਜਾ ਦੇ ਵਿੱਚ ਦਸਵੀਂ ਕੀਤੀ। ਉਹ ਉੱਨੀ ਸੌ ਸਤਵੰਜਾ ਦੀ ਫੋਟੋ ਬਾਹਰਲੇ ਪਾਸੇ ਜਿਹੜੇ ਪ੍ਰਿੰਸੀਪਲ ਸਾਹਿਬ ਦਾ ਕਮਰਾ ਹੈ, ਉਹਦੇ ਨਾਲ ਸਾਈਡ ਤੇ ਇੱਕ ਪੁਰਾਣੀ ਫੋਟੋ ਉਹਨਾਂ ਦੇ ਟੀਚਰਾਂ ਦੇ ਨਾਲ, ਆਪਦੇ ਵਿਦਿਆਰਥੀਆਂ ਦੇ ਨਾਲ ਹੈ। ਤੇ ਬਕਾਇਦਾ ਤੌਰ ਤੇ ਅਸੀਂ ਉਹ ਫਰੇਮ ਕਰਾਈ ਤੇ ਜਥੇਦਾਰ ਸਾਹਿਬ ਕਹਿਣ ਲੱਗੇ ਵੀ ਇਹ ਮੇਰੇ ਕਮਰੇ 'ਚ ਲੱਗਣੀ ਚਾਹੀਦੀ ਹੈ, ਤੇ ਸਾਨੂੰ ਬਹੁਤ ਖੁਸ਼ੀ ਹੋਈ। ਉਸੇ ਤਰ੍ਹਾਂ ਅੱਜ ਵੀ ਫੋਟੋ ਉੱਥੇ ਮੌਜੂਦ ਹੈ। ਤਕਰੀਬਨ ਸਵੇਰ ਜਦੋਂ ਉਹ ਸਿੱਧਿਆਂ ਉੱਠਦੇ ਸੀ ਤੇ ਪੰਜ ਬਾਣੀਆਂ ਦਾ ਪਾਠ ਕਰਨ ਦੇ ਬਾਅਦ ਜਦੋਂ ਬਾਹਰ ਨਿਕਲਦੇ ਸੀ ਤਾਂ ਉਹ ਫੋਟੋ ਵੱਲ ਜ਼ਰੂਰ ਦੇਖ ਕੇ ਜਾਂਦੇ ਸੀ। ਸੋ ਬਹੁਤ ਖੁਸ਼ੀ ਹੁੰਦੀ ਹੈ ਕਿ ਇਸ ਵਿੱਦਿਆ ਦੇ ਮੰਦਰ ਨੂੰ ਅਸੀਂ ਸਦਾ ਲਈ ਆਪਦੇ ਦਿਲਾਂ ਦੇ ਵਿੱਚ ਵਸਾ ਕੇ ਰੱਖੀਏ, ਸਦਾ ਯਾਦ ਰੱਖੀਏ। ਮੈਨੂੰ ਯਾਦ ਆ ਜਥੇਦਾਰ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਇੱਥੇ ਲੈ ਕੇ ਆਏ ਜਦੋਂ ਉਹ ਮੁੱਖ ਮੰਤਰੀ ਸਨ ਔਰ ਨਾਲ ਇੱਕ ਕਾਲਜ ਬਣਾਇਆ। ਕਹਿੰਦੇ ਸਕੂਲ ਤਾਂ ਅਸੀਂ ਪੜ੍ਹੇ ਹਾਂ ਜੀ ਬਾਦਲ ਸਾਹਿਬ, ਮੈਂ ਸਾਹਮਣੇ ਬੈਠਾ ਸੀ ਜਦੋਂ ਗੱਲਾਂ ਹੋ ਰਹੀਆਂ ਸੀ ਸੀਐਮ ਹਾਊਸ, ਸਾਡੇ ਲਈ ਇੱਕ ਕਾਲਜ ਮਨਜ਼ੂਰ ਕਰੋ, ਤੇ ਬਹੁਤ ਸੋਹਣਾ ਇੱਕ ਕਾਲਜ ਉਹ ਸਾਨੂੰ ਦੇ ਕੇ ਗਏ। ਤੇ ਅੱਜ ਵੀ ਇੱਥੇ ਵਿਦਿਆਰਥੀ ਜਿਹੜੇ ਆਪਦੀ ਡਿਗਰੀਆਂ, ਵੱਡੀਆਂ ਜਿਹੜੀਆਂ ਡਿਗਰੀਆਂ ਪੜ੍ਹਾਈ ਦੇ ਬਾਰ੍ਹਵੀਂ ਦੇ ਬਾਅਦ ਉਹ ਇੱਥੇ ਆ ਕੇ ਪੜ੍ਹਦੇ ਆ।
ਮੁੱਦੇ ਹੁੰਦੇ ਆ, ਜਿਹੜੇ ਪੇਰੈਂਟਸ ਹੁੰਦੇ ਆ, ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚੇ ਹੁੰਦੇ ਆ ਬ੍ਰਿਧ ਆਸ਼ਰਮ 'ਚ ਛੱਡ ਜਾਂਦੇ ਆ, ਹਨਾ। ਇਹ ਵੀ ਜਿਹੜਾ ਮੁੱਦਾ ਹੈਗਾ, ਇਹ ਵੀ ਇੱਕ ਮੇਨ ਮੁੱਦਾ ਹੀ ਹੈਗਾ ਸਮਾਜ ਦੇ ਵਿੱਚ। ਪਹਿਲਾਂ ਤਾਂ ਸਾਡੇ।
ਖਿਡਾਉਂਦੇ ਸੀ, ਬਹੁਤ ਵਧੀਆ ਉਹਨਾਂ ਨੇ ਪਲੇਅਰ ਦਿੱਤੇ ਇਸ ਸਕੂਲ ਨੂੰ। ਹਰਪਾਲ ਸਿੰਘ ਜੀ ਸਾਡੇ ਭੌਤਿਕ ਵਿਗਿਆਨ ਦੇ ਟੀਚਰ ਰਹੇ, ਸਰਦਾਰ ਅਮਰਜੀਤ ਸਿੰਘ ਜੀ ਸਾਡੇ ਅੰਗਰੇਜ਼ੀ ਦੇ ਟੀਚਰ ਰਹੇ। ਬਹੁਤ ਪਿਆਰ ਮੈਂ ਸਮਝਦਾ ਉਹਨਾਂ ਨੇ ਸਾਨੂੰ ਦਿੱਤਾ। ਮੈਥੋਂ ਪਹਿਲਾਂ ਬਾਂਸਲ ਸਾਹਿਬ ਹੋਰਾਂ ਨੇ ਬੜਾ ਜ਼ਿਕਰ ਕੀਤਾ, ਬੜਾ ਸੋਹਣਾ, ਔਰ ਬਰਾੜ ਸਾਹਿਬ ਹੋਰਾਂ ਦਾ ਜ਼ਿਕਰ ਕੀਤਾ। ਉਹਨਾਂ ਦੇ ਸੁਪੁੱਤਰ ਇੱਥੇ ਬੈਠੇ ਨੇ, ਡਾਕਟਰ ਸਾਹਿਬ ਹੋਰੀਂ, ਡਾਕਟਰ ਨਰਿੰਦਰ ਸਿੰਘ ਜੀ, ਔਰ ਖਾਸ ਕਰਕੇ ਮੈਂ ਸਮਝਦਾ ਨਵਦੀਪ ਸਿੰਘ ਜੀ, ਇਹ ਵੀ ਮੇਰੇ ਵੱਡੇ ਭਾਈ ਸਾਹਿਬ ਹੋਰਾਂ ਦੇ ਕਲਾਸ ਫੈਲੋ ਆ, ਬੜੀ ਖੁਸ਼ੀ ਹੋਈ ਹੈ।
ਪੜ੍ਹੀ ਸੀ ਪੰਜਾਬੀ ਜਗਸੀਰ ਸਰਾਂ ਕੋਲੋਂ ਸਿੱਖੀ ਸਾਇੰਸ ਜੀ। ਕੰਪਿਊਟਰ ਸਿਖਾਇਆ ਕੁਲਵਿੰਦਰ ਸਰਾਂ ਨੇ ਜੀ ਤੇ ਛੇਵੀਂ ਵਿੱਚ ਕਰਦੇ ਡਰਾਇੰਗ ਸੀ। ਆ ਜਿੰਨੇ ਵੀ ਸਕੂਲ ਵਿੱਚ ਲੱਗੇ ਸੋਹਣੇ ਫੁੱਲ ਜਸਵਿੰਦਰ ਸਰਾਂ ਦੀ ਫੁਲਵਾੜੀ ਜੀ। ਫਸਲਾਂ ਦੇ ਬਾਰੇ ਪੂਰਾ ਦਿੰਦੇ ਨੇ ਗਿਆਨ, ਹਰਪ੍ਰੀਤ ਸਰਾਂ ਕੋਲ ਖੇਤੀਬਾੜੀ ਜੀ।
ਨਵੀਂ ਚੁਣੀ ਆ ਪੰਚਾਇਤ ਨਾਲ ਨਵੇਂ ਸਰਪੰਚ ਸਾਹਿਬ ਪਹੁੰਚਣ ਤੇ ਕਰਾਂ
ਸਮਾਜ ਹੋਣ ਵਾਲੇ ਉਹ ਲੋਕ ਬਣਨਗੇ ਜਿਨ੍ਹਾਂ ਨੂੰ ਹਮੇਸ਼ਾ ਆਉਣ ਵਾਲੀ ਦੁਨੀਆ ਯਾਦ ਰੱਖੂਗੀ। ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿਖਾਉਂਦੇ ਮੈਥ ਟੀਚਰ ਮੈਡਮ ਰਿਪਨਦੀਪ ਜੀ, ਕੋਲ ਬਹਿ ਕੇ ਸਮਝਾਉਂਦੇ, ਬੜਾ ਪਿਆਰ ਨਾਲ ਸਿਖਾਉਂਦੇ, ਸਾਨੂੰ ਉਹ ਪੜ੍ਹਾਉਂਦੇ ਪੋਲੀਟੀਕਲ ਨੇ। ਮੇਰੇ ਫੇਵਰੇਟ ਟੀਚਰ ਨੇ ਰਾਜਮੀਤ ਮੈਡਮ ਜੀ, ਡਾਇਲੋਗ ਉਹਨਾਂ ਦਾ ਚੱਲਦੇ। ਮਨਪਿੰਦਰ ਮੈਡਮ ਅੰਗਰੇਜ਼ੀ ਸੀ ਪੜ੍ਹਾਉਂਦੇ, ਹੁਣ ਵਿੱਚ ਨਾ ਸਕੂਲ ਕਿਤੇ ਲੱਭਦੇ। ਲੱਖ ਲੱਖ ਦੇਵਾਂ ਮੈਂ ਵਧਾਈ ਸੋਨੂੰ ਮੈਡਮ ਜੀ, ਧੀ ਦੀ ਦਾਤ ਬਖਸ਼ੀ ਆ ਰੱਬ ਨੇ। ਕਦਮ ਹੈ ਚੱਕਿਆ ਜੀ, ਬੜਾ ਸੋਹਣਾ ਰੱਖਿਆ, ਸਕੂਲ ਨੂੰ ਬਣਾਇਆ ਸੋਹਣਾ ਸ਼ੁਰੂ ਤੋਂ ਸਕੂਲ।
ਹਾਂਜੀ ਗੁੜੀਆ, ਕਿਹੜੇ ਸਕੂ- ਜਮਾਤ ਦੇ ਵਿਦਿਆਰਥੀ ਹੋ ਸਕੂਲ ਦੇ ਵਿੱਚ?
ਪਲੱਸ ਟੂ ਆਰਟਸ ਦੇ ਵਿੱਚ ਜੀ।
ਅੱਜ ਇੱਥੇ ਸਕੂਲ ਦੇ ਵਿੱਚ ਸੌ ਸਾਲ ਪੂਰੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਹਾਂਜੀ। ਇਹ ਸਕੂਲ ਨੂੰ ਜੀ ਉੱਨੀ ਸੌ ਚੌਵੀ ਦੇ ਟਾਈਮ ਦਾ ਇਹ ਸਕੂਲ ਬਣਿਆ ਹਨਾ, ਅੱਜ ਦੋ ਹਜ਼ਾਰ ਚੌਵੀ ਚੱਲ ਰਿਹਾ ਵੀ ਸਕੂਲ ਨੂੰ ਸੌ ਸਾਲ ਹੋ ਗਏ ਬਣੇ ਨੂੰ। ਬਹੁਤ ਹੀ ਵਧੀਆ ਲੱਗ ਰਿਹਾ ਵੀ ਜਿਹੜੇ ਪੁਰਾਣੇ ਇੱਥੋਂ ਵਿਦਿਆਰਥੀ ਪੜ੍ਹ ਕੇ ਗਏ ਸੀਗੇ, ਉਹ ਇੱਥੇ ਆਏ, ਉਹਨਾਂ ਨੇ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਵੀ ਉਹ ਇੱਥੋਂ ਪੜ੍ਹ ਕੇ ਗਏ, ਉਹਨਾਂ ਨੇ ਕੀ ਸਿੱਖਿਆ, ਇਸ ਬਾਰੇ ਚਾਨਣਾ ਪਾਇਆ। ਸਾਨੂੰ ਬਹੁਤ ਵਧੀਆ ਲੱਗਿਆ। ਆਉਂਦੇ ਹਰ ਸਾਲ ਅਸੀਂ ਹਰ ਸੌ ਸਾਲ ਹਰ ਵਾਰੀ ਸਕੂਲ ਨੂੰ ਸੈ- ਸਕੂਲ ਸੈਲੀਬ੍ਰੇਸ਼ਨ ਕਰੀਏ ਬਸ।
ਕੈਪਟਨ ਹੀਰਾ ਸਿੰਘ ਜੀ, ਇਹ ਦੋ ਸ਼ਖਸੀਅਤਾਂ ਹੋਈਆਂ ਨੇ ਪਿੰਡ ਪੱਤੋ ਦੇ ਵਿੱਚ।
ਅੱਜ ਸ਼ਤਾਬਦੀ ਸ- ਸਮਾਰੋਹ ਹੋ ਰਿਹਾ ਪੱਤੋ ਹੀਰਾ ਸਿੰਘ ਦੇ ਵਿੱਚ।
ਪੱਤੋ ਪਿੰਡ ਨੂੰ ਬੰਨ੍ਹਣ ਵਾਲੇ ਸਾਨੂੰ ਪਿੰਡ ਦੇ ਵਿੱਚੋਂ ਆਈ ਇਹ ਗੱਲ ਕਿ ਉਹ ਸਰਦਾਰ ਹੀਰਾ ਸਿੰਘ ਬਰਾੜ ਜੀ ਰੋਡ ਤੇ, ਉਸ ਤੋਂ ਬਾਅਦ ਕੈਪਟਨ ਹੀਰਾ ਸਿੰਘ ਬਰਾੜ ਜੀ ਆ, ਜਿਨ੍ਹਾਂ ਨੇ ਸਕੂਲ ਦੀ ਸਥਾਪਨਾ ਕੀਤੀ ਹੈ, ਉਹ ਹੋਰ ਸ਼ਖਸੀਅਤ ਸੀ।
ਬਹੁਤ ਮਸ਼ਹੂਰ ਪਿੰਡ ਹੈ ਪੱਤੋ ਹੀਰਾ ਸਿੰਘ, ਕਿ ਜਿਸੇ ਹਾਈ ਸਕੂਲ ਬਣਿਆ ਸੀ ਇਹ, ਅਤੇ ਹਾਇਰ ਸੈਕੰਡਰੀ ਰਿਹਾ, ਹੁਣ ਵੀ ਹਾਇਰ ਸੈਕੰਡਰੀ ਆ। ਇੱਥੋਂ ਸਾਡੇ ਬੱਚੇ ਪੜ੍ਹ ਕੇ ਕੋਈ ਅਫਸਰ ਬਣਿਆ, ਕੋਈ ਐਮ ਐਲ ਏ ਬਣਿਆ, ਕੋਈ ਮੰਤਰੀ ਬਣਿਆ, ਬਹੁਤ ਕੁਛ ਸਿੱਖਿਆ ਇਸ ਸਕੂਲ ਦੇ ਵਿੱਚੋਂ।
ਇਹ ਇੱਕ ਸੰਕੇਤ ਸਾਨੂੰ ਕਿਹਾ ਗਿਆ ਸੀ ਪਿੰਡ ਵੱਲੋਂ। ਅੱਜ ਸਰ ਸਰਦਾਰ ਸੁਖਦੇਵ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ।
ਅਤੇ ਜਿੰਨੇ ਸਾਡੇ ਪ੍ਰਿੰਸੀਪਲ ਆਏ ਸਾਰੇ ਸਾਰੇ ਵਧੀਆ ਪ੍ਰਿੰਸੀਪਲ ਹੀ ਆਏ ਆ। ਸਟਾਫ ਸਕੂਲ ਦਾ ਵਧੀਆ ਹੀ ਆਇਆ ਸਾਡਾ ਸਾਰਾ।
ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ ਸਾਰੇ ਸਾਬਕਾ ਸਰਪੰਚਾਂ ਦਾ।
ਸਾਨੂੰ ਮਾਣ ਹੈ ਸਾਨੂੰ ਨੇੜੇ ਦੇ ਪਿੰਡਾਂ ਪੰਜਾਂ ਪਿੰਡਾਂ ਨੂੰ, ਕਿਉਂਕਿ ਅਸੀਂ ਜਦੋਂ ਸਕੂਲ ਬਣਿਆ, ਮੇਰਾ ਬਾਪ ਜੀ ਸਰਪੰਚ ਸੀ, ਮੇਰੇ ਬਾਪੂ ਜੀ ਮੇਰੇ, ਅਸੀਂ ਪੂਰਾ ਯੋਗਦਾਨ ਪਾਇਆ ਸੀ।
ਅੱਗੇ ਸਰਦਾਰ ਕੁਲਜੀਤ ਸਿੰਘ ਬਲਾਕ ਸੰਮਤੀ ਮੈਂਬਰ, ਉਹ ਆ ਜਾਣ, ਉਹਨਾਂ ਦਾ ਸਨਮਾਨ ਕੀਤਾ ਜਾਵੇ।
ਉਹ ਗਾ ਗਾਏ ਸੀ ਉਹਨਾਂ ਬਾਪੂ ਜੀ ਕੋਲੇ ਅਤੇ ਇਹਨਾਂ ਨੇ ਪੈਸੇ ਪੂਸੇ ਇਕੱਠੇ ਕਰਕੇ ਦਿੱਤੇ।
ਅੱਗੇ ਸਰਦਾਰ ਮਲਕੀਤ ਸਿੰਘ ਜੀ ਨੰਬਰਦਾਰ,
ਉਹ ਤੋਂ ਬਾਅਦ ਜੋ ਮੈਂ ਹੁਣ ਆ ਗਿਆ ਆਪਣਾ ਸਰਵਿਸ 'ਚ ਆ ਗਿਆ, ਅਤੇ ਮੈਂ ਵੀ ਸਕੂਲਾਂ ਨਾਲ ਜਾ ਕੇ ਪੈਸੇ ਇਕੱਠੇ ਕਰਦਾ ਹੁੰਦਾ ਸੀ।
ਇਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲਦਾ ਸਕੂਲ ਦੇ ਕੰਮਾਂ 'ਚ, ਉਹ ਵੀ ਸਟੇਜ 'ਤੇ ਆ ਜਾਣ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇ।
ਜਿੰਨੀ ਇਹ ਕਹਿੰਦੇ ਓਨੇ ਪੈਸੇ ਨੂੰ ਇਕੱਠੇ ਕਰ ਦਿੰਦੇ ਸੀ। ਸਾਨੂੰ ਇਹ ਇਸ ਗੱਲ ਦਾ ਮਾਣ ਹੈ, ਇਸ ਗੱਲ ਦਾ ਸਾਡੇ ਨਗਰਾਂ ਨੂੰ, ਕਿ ਸਾਡਾ ਸਕੂਲ ਪੱਤੋ ਹੀਰਾ ਸਿੰਘ ਨੇ ਬਹੁਤ ਤਰੱਕੀ ਕੀਤੀ ਹੈ, ਬਹੁਤ ਹੀ ਤਰੱਕੀ ਕੀਤੀ ਹੈ।
ਅੱਗੇ ਸਰਦਾਰ ਮੁਖਤਿਆਰ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਸਟੇਜ 'ਤੇ ਆ ਜਾਣ
ਸਾਡੇ ਪ੍ਰਿੰਸੀਪਲ ਸਾਹਿਬ ਨੇ ਸਾਰਿਆਂ ਦਾ, ਤੁਹਾਡਾ ਵੀ ਮੈਂ ਧੰਨਵਾਦ ਕਰਦਾ, ਸਾਰੇ ਸਟਾਫ ਦਾ ਧੰਨਵਾਦ ਕਰਦਾ, ਸਾਰੀ ਇਸ ਨਗਰ ਪੰਚਾਇਤ ਦਾ ਵੀ ਧੰਨਵਾਦ ਕਰਦਾ।
ਜਾਂ ਉਹਨਾਂ ਦੇ ਪਰਿਵਾਰ ਤੋਂ ਜੋ ਵੀ ਪਹੁੰਚਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਾਣਾ ਸਾਹਿਬ, ਤੁਸੀਂ ਇੱਥੇ ਬਤੌਰ ਸਟੂਡੈਂਟ ਇੱਥੇ ਪੜ੍ਹੇ ਹੋ ਤੇ ਅੱਜ ਤੁਸੀਂ ਬਤੌਰ ਸਾਬਕਾ ਵਿਧਾਇਕ ਇੱਥੇ ਪੁੱਜੇ ਹੋ, ਕਿਵੇਂ ਮਹਿਸੂਸ ਕਰਦੇ ਹੋ?
ਸਰਦਾਰ ਮੁਖਤਿਆਰ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਸਟੇਜ 'ਤੇ ਆ ਜਾਣ।
ਵੀ ਬਹੁਤ ਬਹੁਤ ਖੁਸ਼ੀ ਮਹਿਸੂਸ ਕਰਦਾ।
ਉਸ ਤੋਂ ਅੱਗੇ ਸਰਦਾਰ ਅਰਜਨ ਸਿੰਘ ਜੀ ਜੈਦਕਾ, ਜੀ ਵੱਲੋਂ
ਮੈਂ ਪੜ੍ਹਦਾ ਹੁੰਦਾ ਸੀਗਾ ਉਦੋਂ ਹੋਰ ਗੱਲ ਸੀ, ਅੱਜ ਹੋਰ ਗੱਲ ਹੈ।
ਠੀਕ ਹੈ, thank
ਸਾਹਿਬ, ਅੱਜ ਪੱਤੋ ਹੀਰਾ ਸਿੰਘ ਸਕੂਲ ਦੇ ਵਿੱਚ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ, ਤੁਸੀਂ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਅੱਜ ਦੇ ਸਮਾਗਮ ਬਾਰੇ?
ਜੀ ਜੀ। ਬਹੁਤ ਖੁਸ਼ੀ ਦੀ ਗੱਲ ਹੈ, ਮਾਣ ਵਾਲੀ ਗੱਲ ਹੈ, ਔਰ ਜਿਹੜਾ ਕਿਸੇ ਸੰਸਥਾ ਦਾ ਸੌ ਸਾਲਾ ਮਨਾਇਆ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਿਲੱਖਣ ਤੇ ਵਿਸ਼ੇਸ਼ ਗੱਲ ਹੈ। ਪੱਤੋ ਹੀਰਾ ਸਿੰਘ ਜਿਹੜਾ ਸਕੂਲ ਹੈ, ਇਹ ਬਹੁਤ ਵੱਡੀ ਸੰਸਥਾ ਰਹੀ ਹੈ ਸਿੱਖਿਆ ਦੇ ਖੇਤਰ ਦੇ ਵਿੱਚ, ਔਰ ਇਸ ਸਕੂਲ ਦੇ ਵਿੱਚੋਂ ਸੈਂਕੜੇ ਨਹੀਂ ਹਜ਼ਾਰਾਂ ਲੋਕ ਐਸੇ ਆ ਜਿਨ੍ਹਾਂ ਨੇ ਇੱਥੋਂ ਵਿੱਦਿਆ ਹਾਸਲ ਕੀਤੀ, ਸਿੱਖਿਆ ਹਾਸਲ ਕੀਤੀ ਤੇ ਬਹੁਤ ਉੱਚੇ ਅਹੁਦਿਆਂ 'ਤੇ ਰਹਿ ਕੇ ਉਹਨਾਂ ਨੇ ਦੇਸ਼, ਕੌਮ, ਸਮਾਜ ਤੇ ਇਸ ਪਿੰਡ ਦਾ ਨਾਂ ਜਿਹੜਾ ਰੌਸ਼ਨ ਕੀਤਾ।
ਸਰਦਾਰ ਮੁਖਤਿਆਰ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਨੂੰ ਸਨਮਾਨ ਕੀਤਾ ਜਾਣਾ। ਅੱਗੇ ਮੈਂ ਬੇਨਤੀ ਕਰਾਂ ਸ਼੍ਰੀ ਅਮਿਤ ਬਰਾੜ ਜੀ, ਉਹ ਸਟੇਜ ਤੇ ਆ ਜਾਣ। ਉਹਨਾਂ ਦਾ ਵੀ ਵਡਮੁੱਲਾ ਯੋਗਦਾਨ ਸਕੂਲ ਡਿਵੈਲਪਮੈਂਟ ਦੇ ਵਿੱਚ। ਉਹਨਾਂ ਤੋਂ ਅੱਗੇ ਸਰਦਾਰ ਹਰਦੀਪ ਸਿੰਘ ਜੀ ਬਰਾੜ,
ਔਰ ਅੱਜ ਜੋ ਸੌ ਸਾਲਾ ਮਨਾਇਆ ਜਾ ਰਿਹਾ, ਮੈਂ ਬੈਠਾ ਬੈਠਾ ਸੋਚ ਰਿਹਾ ਸੀਗਾ ਕਿ ਅੱਜ ਤੋਂ ਸੌ ਸਾਲ ਪਹਿਲਾਂ ਅੰਗਰੇਜ਼ਾਂ ਨੇ ਇਹ ਸਕੂਲ ਬਣਾਇਆ ਸੀ ਉੱਨੀ ਸੌ ਚੌਵੀ ਦੇ ਵਿੱਚ।
ਉਹਨਾਂ ਨੇ ਵੀ ਵਡਮੁੱਲਾ ਯੋਗਦਾਨ ਦਿੱਤਾ ਸਾਡੇ ਸਕੂਲ ਦੀ ਡਿਵੈਲਪਮੈਂਟ ਵਾਸਤੇ।
ਉਦੋਂ ਸਾਡੀ ਜਿਹੜੀ ਆਜ਼ਾਦੀ ਦੀ ਲੜਾਈ ਬੜੀ ਜੋਬਨ 'ਤੇ ਸੀ, ਕਿਉਂਕਿ ਇਸ ਸਕੂਲ ਬਣਨ ਤੋਂ ਤੇਈ ਚੌਵੀ ਸਾਲ ਬਾਅਦ ਸਾਡਾ ਦੇਸ਼ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੁੰਦਾ ਹੈ।
ਅੱਗੇ ਸਰਦਾਰ ਸਾਧੂ ਸਿੰਘ ਜੀ ਦੀਪ,
ਜਦੋਂ ਅਸੀਂ ਇਸ ਸੌ ਸਾਲ ਦੇ ਸਮੇਂ ਦਾ ਵਕਫੇ ਦਾ ਮੁਲਾਂਕਣ ਕਰਦੇ ਹਾਂ, ਅਧਿਐਨ ਕਰਦੇ ਹਾਂ, ਤਾਂ ਬੜੇ ਵੱਖ-ਵੱਖ ਪੜਾਵਾਂ ਦੇ ਵਿੱਚੋਂ, ਚੰਗੇ ਮਾੜੇ ਦੌਰ ਦੇ ਵਿੱਚੋਂ ਗੁਜ਼ਰਦਾ ਹੋਇਆ, ਆਪਣੀ ਉਮਰ ਨੂੰ ਹੰਢਾਉਂਦਾ ਹੋਇਆ, ਅੱਜ ਇਸ ਸਕੂਲ ਨੇ ਆਪਣੇ ਸੌ ਸਾਲ ਪੂਰੇ ਕੀਤੇ ਆ।
ਜਿਨ੍ਹਾਂ ਦਾ ਨੇ ਹਾਂਜੀ, ਇਹਨਾਂ ਦਾ ਵੀ ਬਹੁਤ ਵੱਡਾ ਨਾਂ ਹੈ ਇਸ ਸਕੂਲ ਦੇ ਸਪੋਰਟਸ ਐਕਟੀਵਿਟੀਆਂ ਨੂੰ ਸਫਲ ਚੱਲ ਕੇ ਆਏ ਸਨ। ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ।
ਪੱਤੋ ਹੀਰਾ ਸਿੰਘ ਸਕੂਲ ਦੀ ਸ਼ਤਾਬਦੀ ਸਮਾਗਮ ਚੱਲ ਰਹੇ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਹਾਡੇ ਪਿੰਡ ਦੇ ਵਿੱਚ ਅੱਜ ਬਹੁਤ ਵਧੀਆ ਸਮਾਗਮ ਹੋ ਰਿਹਾ।
ਦੇਖੋ ਜੀ, ਅੱਜ ਤੋਂ ਤਕਰੀਬਨ ਅੱਜ ਤੋਂ ਸੌ ਸਾਲ ਪਹਿਲਾਂ ਇਹ ਸਕੂਲ ਦੀ ਨੀਂਹ ਰੱਖੀ ਗਈ ਸੀ ਅਤੇ ਅੱਜ ਮੈਨੂੰ ਬੜੀ ਖੁਸ਼ੀ ਆ, ਕਿਉਂਕਿ ਅਸੀਂ ਕਾਫੀ ਸਾਲਾਂ ਦੇ ਉੱਤੋਂ, ਲਗਭਗ ਕਈ ਸਾਲਾਂ ਤੋਂ ਇਸ ਦੀ ਤਿਆਰੀ ਵਿੱਚ ਸਾਰੇ ਹੀ ਲੱਗੇ ਹੋਏ ਸੀਗੇ, ਸਮੂਹ ਸਟਾਫ ਅਤੇ ਸਾਰੇ ਪਿੰਡ ਦੇ। ਅਤੇ ਸਾਨੂੰ ਅੱਜ ਖੁਸ਼ੀ ਆ ਵੀ ਇਸ ਦਾ ਅੱਜ ਸੌਵਾਂ ਸਾਲ ਦਾ ਦਿਵਸ ਮਨਾਇਆ ਗਿਆ, ਬੜੀ ਹੀ ਬਹੁਤ ਵਧੀਆ ਸਾਦੇ ਢੰਗ ਨਾਲ ਅਤੇ ਵਧੀਆ ਢੰਗ ਨਾਲ ਮਨਾਇਆ ਗਿਆ। ਮੈਂ ਇਸ ਗੱਲ ਦੀ ਪਹਿਲਾਂ ਤਾਂ ਪ੍ਰਿੰਸੀਪਲ ਸਰਦਾਰ ਗੁਰਸੇਵਕ ਸਿੰਘ, ਸਾਰੇ ਹੀ ਸਟਾਫ ਅਤੇ ਸਮੁੱਚੀ ਗ੍ਰਾਮ ਪੰਚਾਇਤ, ਸਾਰੇ ਨਗਰ ਨਿਵਾਸੀ ਅਤੇ ਜਿੰਨੇ ਵੀ ਇੱਥੋਂ ਇਸ ਸਕੂਲ 'ਚੋਂ ਪੜ੍ਹ ਕੇ ਕੁਛ ਬਣੇ ਆ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ, ਮੇਰਾ ਇਹ ਸਕੂਲ ਹਮੇਸ਼ਾ ਹੀ ਵੱਡੇ ਵੱਡੇ ਅਫਸਰ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਡਾਕਟਰ, ਵੱਡੀਆਂ ਵੱਡੀਆਂ ਸੰਸਥਾਵਾਂ ਚਲਾਉਣ ਵਾਲੇ ਇੱਥੋਂ ਪੈਦਾ ਕਰੇ ਅਤੇ ਇਸੇ ਤਰ੍ਹਾਂ ਹੀ ਇਹ ਸਕੂਲ ਤਰੱਕੀ 'ਚ ਰਹੇ। ਦੇਖੋ, ਆਉਣ ਵਾਲਾ ਦੋ ਸੌ ਸਾਲ ਅਸੀਂ ਤਾਂ ਦੇਖਣਾ ਹੀ ਨਹੀਂਗਾ, ਸ਼ਾਇਦ ਆਪਾਂ ਕਿਸੇ ਨੇ ਵੀ ਨਹੀਂ ਰਹਿਣਾ, ਪਰ ਜਦੋਂ ਵੀ ਇਹ ਮਨਾਇਆ ਜਾਵੇ ਤਾਂ ਇੱਦੋਂ ਵੀ ਵੱਧ ਚੜ੍ਹ ਕੇ ਸਾਰਿਆਂ ਨੂੰ ਖੁਸ਼ੀ ਹੋਵੇ ਅਤੇ ਸਕੂਲ ਦਾ ਨਾਂ ਦੁਨੀਆ ਵਿੱਚ ਗੂੰਜੇ। ਇੱਕ ਬੇਨਤੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਰਨੀ ਚਾਹੁੰਦਾ। ਵੇਖੋ, ਇਹ ਜਿਹੇ ਫੰਕਸ਼ਨ ਕਰਾਉਣੇ ਆ ਜਾਂ ਸਕੂਲ ਨੂੰ ਚਲਾਉਣਾ, ਤੁਹਾਨੂੰ ਪਤਾ ਸਰਕਾਰੀ ਗ੍ਰਾਂਟਾਂ ਦੀ ਤਾਂ ਪਤਾ ਹੀ ਹੈ ਵੀ ਕਿੰਨੀਆਂ ਕੁ ਮਿਲਦੀਆਂ। ਮੈਂ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ ਵੀ ਇਹ ਸਕੂਲ ਨੂੰ ਚਲਾਉਣ ਲਈ ਮਾਇਕ ਸਹਾਇਤਾ ਵੀ ਦਿੱਤੀ ਜਾਵੇ। ਕਈ ਸੱਜਣ ਪੁਰਸ਼ ਮੈਂ ਦੇਖਿਆ ਬੋਲ ਕੇ ਵੀ ਚਲੇ ਗਏ, ਇੱਥੋਂ ਪੜ੍ਹੇ ਵੀ ਆ, ਪੜ੍ਹ ਕੇ ਵੀ ਗਏ ਆ, ਪਰ ਉਹ ਆਪਦੀ ਜੇਬ ਦੇ ਵਿੱਚੋਂ ਪੰਜ ਪੈਸੇ ਨਹੀਂ ਦੇ ਕੇ ਗਏ। ਕੁਛ ਇਨਸਾਨਾਂ ਨੇ ਆਪਦੀ ਮਾਇਕ ਸਹਾਇਤਾ ਵੀ ਕੀਤੀ ਆ। ਸ਼ਾਇਦ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਇਹ ਸਭ ਕੁਝ ਸਿੱਖ ਲੈਣਾ ਚਾਹੀਦਾ, ਯਾਰ ਜੇ ਅਸੀਂ ਇੱਥੇ ਆਏ ਹਾਂ, ਸਾਡਾ ਇੰਨਾ ਮਾਣ ਸਤਿਕਾਰ ਹੋਇਆ ਤੇ ਅਸੀਂ ਆਪਦੀ ਜੇਬ ਦੇ ਵਿੱਚੋਂ ਕੁਛ ਨਾ ਕੁਛ ਇਸ ਸਕੂਲ ਨੂੰ ਦੇ ਕੇ ਜਾਈਏ। ਮੈਂ ਪ੍ਰਿੰਸੀਪਲ ਸਾਹਿਬ ਨਾਲ ਜਿੱਦੇ ਪਹਿਲੇ ਦਿਨ ਮੀਟਿੰਗ ਸੀ, ਅੱਜ ਤੋਂ ਤਕਰੀਬਨ ਕੋਈ ਨੌ ਦਸ ਮਹੀਨੇ ਪਹਿਲਾਂ ਮੀਟਿੰਗ ਰੱਖੀ ਸੀ ਅਸੀਂ, ਤੇ ਮੈਂ ਸਭ ਤੋਂ ਪਹਿਲਾਂ ਇਕੱਤੀ ਹਜ਼ਾਰ ਰੁਪਇਆ ਆਪਣੀ ਕਮਾਈ ਦੇ ਵਿੱਚੋਂ ਸਕੂਲ ਲਈ ਦਿੱਤਾ ਸੀ। ਇਹ ਵੀ ਐਲਾਨ ਕੀਤਾ ਸੀ ਵੀ ਜਿੰਨੇ ਹੋਰ ਚਾਹੀਦੇ ਹੋਏ, ਘਟਦੇ ਹੋਏ, ਪਰ ਫੰਕਸ਼ਨ 'ਚ ਨਹੀਂ ਕਮੀ ਆਉਣੀ ਚਾਹੀਦੀ, ਜਿੰਨੇ ਵੀ ਕਹੋਗੇ ਭਲਾ ਦੀ। ਮੈਂ ਕਿਹਾ ਪੰਜ ਲੱਖ ਤੱਕ ਕਹਿਤਾ ਸੀ ਵੀ ਮੈਥੋਂ ਲੈ ਲਿਓ, ਪਰ ਕੋਈ ਕਮੀ ਨਾ ਆਵੇ। ਧੰਨਵਾਦ।
ਸਾਹਿਬ, ਅੱਜ ਪੱਤੋ ਹੀਰਾ ਸਿੰਘ ਸਕੂਲ ਦੇ ਵਿੱਚ ਸ਼ਤਾਬਦੀ ਸਮਾਗਮ ਹੋ ਰਿਹਾ ਹੈ, ਤੁਹਾਡੇ ਜੀਵਨ ਦੇ ਵਿੱਚ ਹੋ ਰਿਹਾ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਪਹਿਲਾਂ ਤਾਂ ਮੈਂ ਤੁਹਾਡੀ ਸਾਰੀ ਮੀਡੀਆ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇਸ ਖੁਸ਼ੀ ਦੇ ਮੌਕੇ 'ਤੇ ਅੱਜ ਮੀਡੀਆ ਕਵਰੇਜ ਲਈ ਪਹੁੰਚੇ। ਇਹ ਸਕੂਲ ਜਿਹੜਾ ਇੱਕ ਵਿਰਾਸਤੀ ਸਕੂਲ ਆ, ਉੱਨੀ ਸੌ ਚੌਵੀ ਦੇ ਵਿੱਚ ਇਹ ਅਪਗ੍ਰੇਡ ਹੋਇਆ, ਤਾਂ ਸੌ ਸਾਲ ਤੋਂ ਜਿਹੜੇ ਆਪਣਾ ਵਿੱਦਿਆ ਦਾ ਜਿਹੜਾ ਪਸਾਰ ਉਹ ਸਮਾਜ ਦੇ ਵਿੱਚ ਕਰ ਰਿਹਾ। ਤਾਂ ਇਹ ਜਿਹੜਾ ਸ਼ਤਾਬ, ਮੈਂ ਖੁਦ ਵੀ ਇਸ ਸਕੂਲ ਤੋਂ ਹੀ ਪਲੱਸ ਟੂ ਸਾਇੰਸ ਸਟਰੀਮ ਦੇ ਵਿੱਚ ਨਾਈਨਟੀ ਥ੍ਰੀ ਦੇ ਵਿੱਚ ਪਾਸ ਕੀਤੀ ਹੈ। ਤਾਂ ਇੱਕ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਕਿ ਇਹ ਜਿਹੜਾ ਸ਼ਤਾਬਦੀ ਸਮਾਰੋਹ ਮਨਾਇਆ ਜਾਵੇ। ਤਾਂ ਇਹ ਸ਼ਤਾਬਦੀ ਸਮਾਰੋਹ ਮਨਾਉਣ ਦੇ ਵਿੱਚ ਸਾਡੇ ਬਹੁਤ ਹੀ ਕਾਬਲ ਸਰਪੰਚ ਸਾਹਿਬ ਸਰਦਾਰ ਹਰਵਿੰਦਰ ਸਿੰਘ ਬਰਾੜ ਜੀ, ਇਹਨਾਂ ਦਾ ਪੂਰਨ ਸਹਿਯੋਗ ਆ, ਸਮੂਹ ਗ੍ਰਾਮ ਪੰਚਾਇਤ ਦਾ, ਪਿੰਡ ਨਿਵਾਸੀਆਂ ਦਾ ਅਤੇ ਸਮੁੱਚੇ ਇਲਾਕੇ ਦਾ ਪੂਰਾ ਸਾਨੂੰ ਸਪੋਰਟ ਆ, ਕਿਉਂਕਿ ਇਸ ਤਰ੍ਹਾਂ ਦੇ ਫੰਕਸ਼ਨ ਕਰਵਾਉਣ ਲਈ ਜਿਹੜੇ ਸਾਥੀਆਂ ਦਾ ਸਪੋਰਟ ਹੋਣਾ ਬਹੁਤ ਜ਼ਰੂਰੀ।
ਅ, ਅੱਜ ਦੇ ਸਮਾਗਮ ਦੇ ਵਿੱਚ ਸਭ ਤੋਂ ਵਡੇਰੀ ਉਮਰ ਦਾ ਕੋਈ ਇਸ ਸਕੂਲ ਦਾ ਵਿਦਿਆਰਥੀ ਜਿਹੜਾ ਆਇਆ ਹੋਵੇ, ਉਹਦੀ ਤੁਹਾਡੇ ਨਾਲ ਕੋਈ ਸਾਂਝ ਹੋਈ ਹੋਵੇ?
ਜੀ ਹਾਂਜੀ, ਡਾਕਟਰ ਇੰਦਰਜੀਤ ਸ਼ਰਮਾ ਜਿਹੜੇ ਮੇਰੇ ਖੁਦ ਦੇ ਟੀਚਰ ਰਹੇ ਆ ਇਸ ਸਕੂਲ ਦੇ ਵਿੱਚ ਹੀ, ਉਹ ਨਾਈਨਟੀ ਫਾਈਵ ਦੇ ਵਿੱਚ ਰਿਟਾਇਰ ਹੋਏ ਆ। ਉਹ ਮੈਨੂੰ ਅੱਜ ਇੱਥੇ ਪਹੁੰਚੇ ਆ ਵਿਸ਼ੇਸ਼ ਤੌਰ 'ਤੇ ਇਸ ਸ਼ਤਾਬਦੀ ਸਮਾਰੋਹ ਦੇ ਵਿੱਚ। ਇਸ ਤੋਂ ਹੋਰ ਵੀ ਡਾਕਟਰ ਐਨ ਐਸ ਮੱਲੀ ਜਿਹੜੇ ਵਾਈਸ ਚਾਂਸਲਰ ਰਹੇ ਨੇ ਗੁਰੂ ਨਾ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਦੇ, ਉਹ ਵੀ ਪਹੁੰਚੇ ਨੇ। ਡਾਕਟਰ ਐਨ ਐਸ ਬੁੱਟਰ ਪਹੁੰਚੇ ਹੋਏ ਨੇ, ਡਾਕਟਰ ਸਤੀਸ਼ ਗੋਇਲ ਆਰਥੋਪੈਡਿਕ ਸਰਜਨ, ਉਹ ਵੀ ਪਹੁੰਚੇ ਹੋਏ ਨੇ।
ਸਮਾਗਮ।
ਮੈਂ ਤਾਂ ਪਹਿਲਾਂ ਬਹੁਤ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ ਜਿਹੜਾ ਇਹ ਸਮਾਰੋਹ ਮੇਰੀ ਟਰਮ 'ਚ ਹੋ ਰਿਹਾ। ਬਹੁਤ ਮੈਂ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦਾ। ਬਾਕੀ ਸਾਡੀ ਸਾਰੀ ਗ੍ਰਾਮ ਪੰਚਾਇਤ ਦਾ, ਸਾਡੀ ਸਾਰੀ ਜਿੰਨੀ ਵੀ ਸਕੂਲ ਦੀ ਕਮੇਟੀ ਆ ਜਾਂ ਸਾਡੇ ਪਿੰਡ ਦੇ ਜਿੰਨੇ ਵੀ ਮੋਹਤਬਾਰ ਸੱਜਣ ਨੇ, ਬਾਹਰ ਗਏ ਵੀ ਨੇ, ਪ੍ਰਿੰਸੀਪਲ ਸਰ ਨੇ, ਸਾਰਿਆਂ ਦਾ ਵਧੀਆ ਸਹਿਯੋਗ ਹੈ, ਇੱਕ ਦੂਜੇ ਨਾਲ ਸਾਥ ਆ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ।
ਬਰਾੜ ਸਾਹਿਬ, ਅੱਜ ਪੱਤੋ ਹੀਰਾ ਸਿੰਘ ਸਕੂਲ ਦੇ ਵਿੱਚ ਸ਼ਤਾਬਦੀ ਸਮਾਗਮ ਹੋ ਰਿਹਾ, ਤੁਸੀਂ ਇਸ ਸਮਾਗਮ ਦੇ ਵਿੱਚ ਪਹੁੰਚੇ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ? ਸਕੂਲ ਦੇ ਵਿਦਿਆਰਥੀ ਵੀ ਰਹੇ ਹੋ।
ਬਿਲਕੁਲ ਜੀ, ਬਹੁਤ ਬਹੁਤ ਧੰਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਜੋ ਮੌਜੂਦਾ ਇਸ ਸਕੂਲ ਨੂੰ ਦੇ ਪ੍ਰਿੰਸੀਪਲ ਨੇ, ਔਰ ਖਾਸ ਕਰਕੇ ਸਾਡੇ ਪ੍ਰੋਫੈਸਰ ਸਾਹਿਬਾਨ ਜਿਹੜੇ ਵੀ ਟੀਚਰ ਸਾਹਿਬਾਨ ਇੱਥੇ ਬਿਰਾਜਮਾਨ ਹੈ, ਸਾਡੇ ਸਤਿਕਾਰਯੋਗ ਨਗਰ ਦੇ ਨਵੇਂ ਚੁਣੇ ਸਰਪੰਚ ਸਾਹਿਬ ਹੈਪੀ ਜੀ ਵੀ ਬੈਠੇ ਨੇ ਸਾਡੇ ਕੋਲ।
ਬਹੁਤ ਚੰਗਾ ਲੱਗ ਰਿਹਾ ਜੀ, ਬਹੁਤ ਸੋਹਣਾ ਮਹਿਸੂਸ ਹੁੰਦਾ ਵੀ ਜਿਵੇਂ ਕੁੜੀ ਆਪਦੇ ਪੇਕਿਆਂ ਦੇ ਘਰੇ ਜਾ ਕੇ ਖੁਸ਼ੀ ਜਿਹੀ ਮਹਿਸੂਸ ਕਰਦੀ ਹੁੰਦੀ ਹੈ ਨਾ, ਉਵੇਂ ਮਹਿਸੂਸ ਜਿਹਾ ਹੁੰਦਾ ਵੀ ਜਿਵੇਂ ਸਾਡਾ ਆਪ ਦੀ ਧਰਤੀ ਇੱਥੇ ਵਾਪਸ। ਭਾਵੇਂ ਅਸੀਂ ਦਸਵੀਂ ਮੈਂ ਖੁਦ ਕੀਤੀ ਇੱਥੋਂ, ਔਰ ਮੇਰੇ ਪਿਤਾ ਜੀ ਨੇ ਉੱਨੀ ਸੌ ਸਤਵੰਜਾ 'ਚ ਦਸਵੀਂ ਕੀਤੀ, ਔਰ ਮੇਰੇ ਵੱਡੇ ਭਾਈ ਸਾਹਿਬ ਨੇ ਉੱਨੀ ਸੌ ਅੱਸੀ 'ਚ ਇੱਥੋਂ ਦਸਵੀਂ ਕੀਤੀ ਅਤੇ ਮੈਂ ਇੱਥੇ ਉੱਨੀ ਸੌ ਪਚਾਸੀ ਦੇ ਵਿੱਚ ਦਸਵੀਂ ਕੀਤੀ। ਭਾਵੇਂ ਉਹ ਤੋਂ ਬਾਅਦ ਅਸੀਂ ਚੰਡੀਗੜ੍ਹ ਜਾਂ ਹੋਰ ਯੂਨੀਵਰਸਿਟੀ ਕਾਲਜਾਂ 'ਚ ਪੜ੍ਹੇ ਹਾਂ, ਪਰ ਇੱਥੋਂ ਦਾ ਜਿਹੜਾ ਐਟਮੋਸਫੀਅਰ ਸੀ ਉਸ ਵੇਲੇ ਬਹੁਤ ਅੱਜ ਤੱਕ ਯਾਦ ਆ ਸਾਨੂੰ। ਟੀਚਰਾਂ ਦੇ ਸਾਰਿਆਂ ਦੇ ਨਾਂ ਯਾਦ ਹੈ। ਈਵਨ ਮੇਰੇ ਪਿਤਾ ਜੀ ਵੀ ਜ਼ਿਕਰ ਕਰਦੇ ਹੁੰਦੇ ਆ, ਸਰਦਾਰ ਭਾਗ ਸਿੰਘ ਹੋਰੀ ਟੀਚਰ ਉਹਨਾਂ ਦੇ ਬੜੇ ਵਧੀਆ ਟੀਚਰ ਸੀ। ਇਹ ਸਦਾ ਜਿਹੜੇ ਆ ਮੈਂ ਸਮਝਦਾ ਇਹ ਫਿਰ ਯਾਦਾਂ ਤਾਜ਼ੀਆਂ ਕਰਨ ਵਾਸਤੇ ਅਸੀਂ ਇਕੱਤਰਿਤ ਹੋਏ ਹਾਂ। ਪਰ ਭਾਗਾਂ ਵਾਲੇ ਸਾਰੇ ਇਸ ਕਰਕੇ ਆ ਕਿ ਇਹ ਸੌ ਸਾਲ ਪੁਰਾਣੀ ਇੱਕ ਸੰਸਥਾ ਹੈ, ਕਿਉਂਕਿ ਅੰਗਰੇਜ਼ਾਂ ਨੇ ਜਿੰਨੇ ਕੁ ਸਕੂਲ ਬਣਾਏ ਉਹਨਾਂ ਦੇ ਵਿੱਚ ਗਿਣੇ ਚੁਣੇ ਸਕੂਲਾਂ ਦੇ ਵਿੱਚੋਂ ਪੱਤੋ ਹੀਰਾ ਸਿੰਘ ਦੇ ਇਸ ਸੀਨੀਅਰ ਸੈਕੰਡਰੀ ਸਕੂਲ ਦਾ ਨਾਮ ਆਉਂਦਾ ਔਰ ਬਾਬਾ ਹੀਰਾ ਸਿੰਘ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਦੇ ਨਾਮ 'ਤੇ ਅੱਜ ਪਿੰਡ ਦਾ ਨਾਮ ਵੀ ਜਾਣਿਆ ਜਾਂਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਥੋੜ੍ਹਾ ਥੋੜ੍ਹਾ ਦਸਵੰਧ ਇਕੱਠਾ ਕਰਕੇ ਇਸ ਸਕੂਲ ਵਾਸਤੇ, ਨਗਰ ਵਾਸਤੇ ਬਹੁਤ ਵੱਡਾ ਇੱਕ ਤੋਹਫਾ ਉਹਨਾਂ ਨੇ ਦਿੱਤਾ। ਇਹ ਸਕੂਲ ਇੱਕ ਯੂਨੀਵਰਸਿਟੀ ਦੀ ਤਰ੍ਹਾਂ ਸੀ। ਹੁਣ ਠੀਕ ਹੈ, ਇਹ ਬੜਾ ਕੰਪੈਕਟ ਜਿਹਾ ਸਕੂਲ ਆ ਇਸ ਵੇਲੇ, ਲੇਕਿਨ ਕਿਸੇ ਵੇਲੇ ਇੱਥੇ ਹੋਸਟਲ ਵੀ ਹੁੰਦਾ ਸੀ ਔਰ ਇੱਥੇ ਪ੍ਰੋਪਰ ਲਾਈਫ ਦਾ ਜਿਹੜਾ ਪ੍ਰਬੰਧ ਅੱਜ ਵੀ ਚੱਲ ਰਿਹਾ। ਪਰ ਮੇਰਾ ਖਿਆਲ ਮੈਂ ਇਹੋ ਜਿਹਾ ਮਤਲਬ ਪ੍ਰਬੰਧ ਨਹੀਂ ਦੇਖਿਆ ਜਿੱਥੇ ਭੌਤਿਕ ਵਿਗਿਆਨ, ਰਸਾਇਣਿਕ ਵਿਗਿਆਨ ਜਾਂ ਹੋਰ ਕਿਸੇ ਵੀ ਬਾਇਓਲੋਜੀ ਦੀ ਗੱਲ ਕਰੋ, ਕਿਸੇ ਵੀ ਵਿਸ਼ੇ ਦੀ ਗੱਲ ਕਰੋ, ਹਰ ਚੀਜ਼ ਇੱਥੇ ਅਵੇਲੇਬਲ ਸੀ ਉਸ ਟਾਈਮਾਂ 'ਚ। ਔਰ ਸਭ ਤੋਂ ਵੱਡੀ ਮੈਂ ਸਮਝਦਾ ਸਾਡੇ ਬਜ਼ੁਰਗਾਂ ਦੀ ਉਹ ਦੇਣ ਹੈ। ਅੱਜ ਸੌ ਸਾਲ ਉੱਨੀ ਸੌ ਚੌਵੀ ਤੋਂ ਹੁਣ ਵੀਹ ਸੌ ਚੌਵੀ 'ਚ ਆਪਾਂ ਪਹੁੰਚੇ ਹਾਂ ਅਤੇ ਇਹ ਸੌ ਸਾਲ ਵਿੱਚ ਆਪਾਂ ਨੂੰ ਮਗਰ ਨੂੰ ਨਿਗਾਹ ਮਾਰਨ ਦੀ ਜ਼ਰੂਰਤ ਹੈ। ਹਮੇਸ਼ਾ ਮਨੁੱਖ ਅੱਗੇ ਪਾਸੇ ਨੂੰ ਦੇਖਦਾ, ਲੇਕਿਨ ਮਗਰਲੇ ਪਾਸੇ ਵੀ ਦੇਖਣਾ ਚਾਹੀਦਾ ਵੀ ਸਾਡੇ ਇਹ ਸੰਸਥਾਵਾਂ ਦੀ ਕਿੱਡਾ ਵੱਡਾ ਯੋਗਦਾਨ ਹੈ।
ਬਰਾੜ ਸਾਹਿਬ, ਜਿਵੇਂ ਅਸੀਂ ਸਾਡੀ ਹੁਣ ਨਵੀਂ ਪੀੜ੍ਹੀ ਇਸ ਵਕਤ ਪੰਜਾਬੀ ਨੂੰ ਭੁੱਲਦੀ ਜਾ ਰਹੀ ਹੈ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਵੇਖੋ ਪੰਜਾਬੀ ਨੂੰ ਵਿਸਾਰਨਾ ਸਾਡੇ ਲਈ ਜਿਵੇਂ ਕਹਿ ਲਓ ਵੀ ਮਾਂ ਨੂੰ ਵਿਸਾਰਨ ਵਾਲੀ ਗੱਲ ਹੈ। ਮਾਂ ਬੋਲੀ ਸਾਡੀ ਆਪਣੀ ਇਸ ਐਡੀ ਵੱਡੀ ਮੈਂ ਸਮਝਦਾ ਉਹਦੀ ਦੇਣ ਹੈ ਕਿ ਮੈਂ ਸਮਝਦਾ ਕਿ ਜੇਕਰ ਤੁਸੀਂ ਅੱਜ ਬਰਮਿੰਘਮ ਵਰਗੇ ਵੱਡੇ ਸ਼ਹਿਰ ਜਿਹੜੇ ਇੰਗਲੈਂਡ ਦੇ ਵਿੱਚ ਵਸੇ ਹੋਏ ਆ, ਉਹਨਾਂ ਦੀ ਲਾਇਬ੍ਰੇਰੀ 'ਚ ਜਾ ਕੇ ਵੀ ਦੇਖੋ, ਕਿਉਂਕਿ ਮੈਂ ਪੜ੍ਹਨ ਦਾ ਸ਼ੌਕੀਨ ਆ ਕਿਤਾਬਾਂ ਅਤੇ ਖੁਦ ਵੀ ਮੈਂ ਤਿੰਨ ਚਾਰ ਕਿਤਾਬਾਂ ਲਿਖੀਆਂ, ਮੇਰੇ ਪਿਤਾ ਜੀ ਨੇ ਵੀ ਕਿਤਾਬ ਲਿਖੀ ਹੈ। ਤਾਂ ਮੈਂ ਸਮਝਦਾ ਕਿ ਉੱਥੇ ਮੈਂ ਇੱਕ ਵਾਰੀ ਲਾਇਬ੍ਰੇਰੀ 'ਚ ਕੋਈ ਕਿਤਾਬ ਲੱਭਣ ਵਾਸਤੇ ਗਿਆ ਤਾਂ ਉਹ ਕਹਿਣ ਲੱਗੇ ਵੀ ਤੁਹਾਡੇ ਮੂਹਰੇ ਕੰਪਿਊਟਰ ਕਰ ਦਿੰਦੇ ਹਾਂ, ਤੁਸੀਂ ਦੇਖ ਲਓ, ਸਾਡੇ ਕੋਲੇ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਪੰਜਾਬੀ ਦੀਆਂ ਇੱਥੇ ਕਿਤਾਬਾਂ। ਅਤੇ ਮੈਂ ਸਮਝਦਾ ਕਿ ਪੰਜਾਬੀ ਜਿਹੜੀ ਬੋਲੀ ਹੈ, ਜੇਕਰ ਅੰਗਰੇਜ਼ ਸਾਂਭ ਕੇ ਰੱਖੀ ਬੈਠੇ ਜਿਨ੍ਹਾਂ ਨੂੰ ਊੜਾ ਆੜਾ ਈੜੀ ਨਹੀਂ ਆਉਂਦਾ, ਅਤੇ ਅਸੀਂ ਲੋਕ ਜੇ ਵਿਸਾਰ ਦਾਂਗੇ ਤਾਂ ਫਿਰ ਸਾਡਾ ਇਹ ਜਿਹੜਾ ਐਡਾ ਵੱਡਾ ਵਿਰਾਸਤੀ ਹੈ, ਇਹ ਕਿੱਧਰ ਨੂੰ ਜਾਊਗੀ? ਅਤੇ ਅੱਜ ਸਾਨੂੰ ਜ਼ਰੂਰਤ ਹੈ ਮਾਂ ਬੋਲੀ ਨੂੰ ਤਕੜਾ ਕਰਨ ਵਾਸਤੇ ਔਰ ਸਾਰੇ ਆਪਾਂ ਬਣਦਾ ਆਪਦਾ ਯੋਗਦਾਨ ਪਾਈਏ। ਸਭ ਦਾ ਇੱਕ ਆਪਣਾ ਆਪਣਾ ਯੋਗਦਾਨ ਹੈ, ਪਰ ਮੈਂ ਇਹ ਜ਼ਰੂਰ ਮੈਸੇਜ ਦੇਊਂਗਾ ਕਿ ਇਕੱਲਾ ਪੰਜਾਬੀ ਬੋਲੀ ਦਾ ਹੋਕਾ ਦੇਣਾ ਠੀਕ ਨਹੀਂ।
ਇਹਦੇ ਨਾਲ ਨਾਲ ਪੰਜਾਬੀ ਦੀਆਂ ਕਿਤਾਬਾਂ ਹੱਥ 'ਚ ਹੋਣੀਆਂ ਚਾਹੀਦੀਆਂ, ਬਜਾਏ ਕਿ ਅਸੀਂ ਫੇਸਬੁੱਕ ਜਾਂ ਹੋਰ ਚੀਜ਼ਾਂ 'ਤੇ ਬਹੁਤ ਮੱਥਾ ਮਾਰਦੇ ਹਾਂ। ਪਰ ਇਹ ਜ਼ਰੂਰ ਸੋਚੋ ਵੀ ਜੇ ਇੱਕ ਘੰਟਾ ਪਾਠ ਕਰਨਾ ਜ਼ਰੂਰੀ ਹੈ ਸਾਡੇ ਲਈ, ਕਿਉਂਕਿ ਦਸਵੇਂ ਪਾਤਸ਼ਾਹ, ਪਹਿਲੇ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰਾ ਸਾਨੂੰ ਜੋ ਸਬਕ ਮਿਲਿਆ ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਲੜ ਲਾਇਆ, ਤੇ ਮੈਂ ਸਮਝਦਾ ਕਿ ਇਹਦੇ ਨਾਲ ਨਾਲ ਪੰਜਾਬੀ ਦੀ ਕੋਈ ਨਾ ਕੋਈ ਲਿਟਰੇਚਰ ਦੀ, ਇਤਿਹਾਸ ਦੀ, ਸਿੱਖ ਇਤਿਹਾਸ ਦੀ, ਗੁਰ ਇਤਿਹਾਸ ਦੀ ਕਿਤਾਬ ਵੀ ਪੜ੍ਹਨੀ ਜ਼ਰੂਰੀ ਹੈ, ਜਿਹਦੇ ਨਾਲ ਅਸੀਂ ਆਪਦੀ ਮਾਂ ਬੋਲੀ ਪੰਜਾਬੀ ਦੇ ਨਾਲ ਜੁੜੇ ਰਹੀਏ। ਹਰ।
ਸਾਡੇ ਲੋਗੋ ਦਾ ਉਦਘਾਟਨ ਕੀਤਾ ਗਿਆ। ਸਾਰੇ ਵਿਦਿਆਰਥੀ ਤਾੜੀਆਂ ਮਾਰ ਕੇ ਇਸ ਉਦਘਾਟਨ ਸਮਾਰੋਹ ਦੇ ਵਿੱਚ ਸ਼ਾਮਲ ਹੋਣ।
ਇੱਕ ਮਿੰਟ ਦਵਿੰਦਰ ਜੀ ਮਾੜਾ।